ਲੈ ਮਿੱਤਰੋ, ਅੱਜ ਚਾਰ ਤੁਹਾਨੂੰ ਬੱਛਾਂ ਦਿਖਾਉਣ ਲੱਗਿਆ ਐੱਚ ਐੱਫ ਨਸਲ ਦੀਆਂ, ਤੇ ਚਾਰੇ ਬੱਛਾਂ ਲਗਭਗ ਖੀਰੀਆਂ ਹੋਣਗੀਆਂ ਤੇ ਚਾਰੇ ਬੱਛਾਂ ਦੇ ਥਣ ਚਾਰ ਚਾਰ ਮਿਲ ਜਾਣਗੇ, ਠੀਕ ਆ। ਵੱਖਰੀ ਫੋਟੋ ਕੋਈ ਨਹੀਂ ਹੋਊਗੀ, ਤੋਰ ਤਾਰ ਕੇ ਤੁਹਾਨੂੰ ਸਾਰੇ ਪਾਸੇ ਤੋਂ ਬੱਛਾਂ ਦਿਖਾ ਦਾਂਗੇ ਤੇ ਬਾਕੀ ਜੋ ਜੋ ਵੀ ਜਾਣਕਾਰੀ ਹੋਊ ਬਾਈ ਤੋਂ ਸਾਂਝੀ ਕਰ ਦਾਂਗੇ ਤੇ ਖਰੀਦਣ ਵਾਲਾ ਭਰਾ ਉਹਦੇ ਮਨ ਮਰਜ਼ੀ ਮੁਤਾਬਕ ਜਿਹੜੇ ਪਸ਼ੂ ਖਰੀਦ ਸਕਦਾ ਤਸੱਲੀ ਕਰਕੇ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈ, ਕਿੰਨੀ ਕਿੰਨੀ ਉਮਰ ਦੀਆਂ, ਕੀ ਇਹਨਾਂ ਦਾ ਰਿਕਾਰਡ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਵੀ ਲੱਖੇ। ਨਾਂ ਕਾਲਾ ਬਈ, ਪਿੰਡ ਸੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਭਦੌੜ ਸ਼ਹਿਰ।
ਹਾਂਜੀ, ਠੀਕ ਹੈ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਲੱਗ ਗਿਆ।
ਹਾਂ,
ਠੀਕ ਹੈ, ਮੋਬਾਈਲ ਮੋਬਾਈਲ ਨੰਬਰ ਆਪਣਾ?
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਹਾਂ, ਚਾਰ ਬੱਛੀਆਂ ਚਾਰੇ ਖੀਰੀਆਂ ਤੇ ਥਣ ਸਾਰਿਆਂ ਦੇ ਚਾਰ ਚਾਰ ਹੈ,
ਹਾਂ, ਚਾਰ ਹੀ ਖੀਰੀਆਂ ਲੱਖੇ, ਚਾਰ ਚਾਰ ਥਾਣਾ, ਕੋਈ ਮੌਕਾ ਵੀ ਨਹੀਂਗਾ ਜਮਾਂ ਕੱਲੇ ਕੱਲੇ ਥਾਣਾ ਆਪਾਂ ਵੀਡੀਓ ਦਿਖਾਵਾਂਗੇ।
ਮੈਂ ਨਿਖੜਵੇਂ ਥਣ। ਕਿੱਧਰੋਂ ਸਟਾਰਟ ਕਰ ਲਈ, ਕਿੱਧਰੋਂ ਕਰੀਏ ਪਹਿਲਾਂ?
ਆ ਇਧਰੋਂ ਆ ਬੱਚੇ ਤੋਂ ਕਰ ਲੈਂਦੇ।
ਆਹੀ ਤੋਂ ਕਰ ਲੈਣਾ।
ਹੂੰ
ਜਿਵੇਂ ਪਹਿਲੇ ਨੰਬਰ ਤੇ ਵੱਛੀ ਆ ਗਈ, ਕਿੰਨੀ ਕੁ ਉਮਰ ਦੀ ਆ ਲਗਭਗ ਜੇ?
ਬਾ ਹੋਊਗਾ ਇਹ ਸੱਤ ਕੁ ਮਹੀਨਿਆਂ ਦਾ ਬੱਚਾ ਲੱਖੇ।
ਸੱਤ ਕੁ ਮਹੀਨੇ ਦੀ ਵੱਛੀ ਹੈ।
ਹਾਂ, ਫੇਸਬੁੱਕ ਦਿਖਾ ਦੇ, ਦੇਖੀ ਕਿੰਨਾ ਚੰਗਾ ਪ੍ਰਿੰਟ ਪੂਰਾ, ਰਿਕਾਰਡ ਵਾਲੇ ਬੱਚੇ ਹੈਗੇ, ਐ ਨਹੀਂਗੇ ਕਰਾਓ ਜੇ।
ਰੰਗ ਪ੍ਰਿੰਟ ਸੋਹਣਾ ਨਾ ਵੱਛੀ ਦਾ। ਹੂੰ, ਸਹੀ ਹੈ, ਸਹੀ ਹੈ।
ਦੇਖੀ ਮੂੰਹ ਮੱਥਾ ਕਿੰਨਾ ਚੰਗਾ।
ਹੂੰ, ਬਾਕੀ ਆਪ ਆਪ ਪੁੱਠੇ ਦੀ ਬਣਤਰ ਚੈੱਕ ਕਰਿਓ, ਆਹ ਚੌੜਾਈ ਬਹੁਤ ਆ ਪੁੱਠੇ।
ਹਾਂ, ਇਹ ਖੁੱਲੇ ਸੀਗੇ ਹੁਣ ਸਾਰੇ ਬੱਚੇ ਆਦੇ ਤਲਿਆਰੇ ਪਾਏ ਆ ਹੁਣ ਵੀਡੀਓ ਦਿਖਾਉਣ ਦੀ ਖਾਤਰ, ਮਾੜਾ ਜਿਹਾ ਫੇਰ ਵੀ ਕਰ ਜਾਂਦੇ ਹੈਗੇ।
ਹੂੰ ਹੂੰ ਧਲਿਆਰਾ ਤਾਂ ਫਿਰ ਆਦਤ ਜਾਂ ਕੋਈ ਕੱਟੀਆਂ ਦੇ ਮੱਝਾਂ ਦੇ ਆਮ ਤਾਂ ਸੰਗਲ ਪਾਇਆ ਹੁੰਦਾ, ਇਹ ਜ਼ਿਆਦਾਤਰ ਖੁੱਲ੍ਹੀਆਂ ਹੁੰਦੀਆਂ ਜਾਂ ਸੰਗਲੀ ਪਾ ਦਿੰਦੇ ਆਪਾਂ।
ਹੂੰ ਹਾਂ ਹਾਂ,
ਕਿੰਨੀ ਕੁ ਉਮਰ ਹੋਊ ਇਹ ਆਪਣੀ ਕੁਲਵਿੰਦਰ ਦੀ?
ਸੱਤ ਕੁ ਮਹੀਨਿਆਂ ਦੀ ਹੋਊ ਲੱਖੇ।
ਸੱਤ ਕੁ ਮਹੀਨੇ ਲਗਭਗ ਹੈ। ਤੇ ਕੋਈ ਰਿਕਾਰਡ ਵਗੈਰਾ ਦੱਸਣਾ ਕੁਛ ਨਹੀਂ? ਬਸ ਦੱਸਣਾ ਕੁਛ ਨਹੀਂ, ਵੀ ਊਂ ਸਮਝਣਾ ਮੁਤਾਬਕ ਲੈ ਜਾਣਾ।
ਨਹੀਂ, ਰਿਕਾਰਡ ਆਪਾਂ ਤਾਂ ਨਹੀਂ ਦੱਸਣਾ। ਹਾਂ, ਆਪਦੀ ਸਮਝ ਨਾਲ ਸੌਦਾ ਕਰਨਾ ਬੰਦੇ ਨੇ।
ਹਾਂ, ਵੀ ਕੱਲੀ ਉੱਤੋਂ ਤੋਂ ਦੇਖ ਕੇ ਤਸੱਲੀ ਕਰਕੇ ਲੈ ਜਾਣਾ ਉਹਦੀ ਨਾ।
ਹਾਂ ਹਾਂ, ਪ੍ਰਿੰਟ ਜੱਜ ਲਾ ਲੈਣ, ਪ੍ਰਿੰਟ ਦੇਖ ਕੇ, ਯਾਦ ਬਰੀਡ ਦੇਖ ਕੇ।
ਹਾਂ, ਬਿਲਕੁਲ ਬਿਲਕੁਲ, ਠੀਕ ਹੈ। ਤੇ ਲੈ ਚੱਲ ਬਈ ਫਿਰ।
ਐਵੇਂ ਆਪਾਂ ਰਿਕਾਰਡ ਬਣਾਈ ਅੱਗੇ ਉਹਦਾ ਫਾਇਦਾ ਕੋਈ ਨਹੀਂ।
ਹਾਂ, ਬਾਕੀ ਲੱਤਾਂ ਲੁੱਤਾਂ ਬੜੀਆਂ ਸਿੱਧੀਆਂ ਨਾ, ਨਾ ਕੋਈ ਬੈਂਕ ਵਾਲਾ ਕਹਾਣੀ ਵੀ ਪੈਰ ਪੂਰ ਘੁੰਮੇ ਨੇਗੇ ਜਾਂ ਪੈਰ ਲੈਦੇ ਨੇਗੇ ਨਾ।
ਜਮਾਂ ਸਿੱਧੀਆਂ ਗਾ। ਹਾਂ ਹਾਂ, ਬਾਕੀ ਊਂ ਪੱਧਰ ਆਗਾ ਦੇ ਆਦੇ ਪੁੜਾ ਪੜਾ ਜਮਾਂ ਚੱਕਵਾਂਗਾ।
ਹਾਂ, ਢੂਹੀ ਤੋਂ ਥੱਲੇ ਤੋਂ। ਹਾਂ, ਲੈ ਥਣ ਦਿਖਾ ਦੀ ਫਿਰ ਆਪਾਂ ਬੱਚੀ ਦੇ,
ਥਣ ਦਿਖਾ ਦੇ, ਚਾਰ ਹੀ ਥਣ।
ਤੇ ਬੰਨ ਕੇ ਦਿਖਾ ਦੇ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਡਰ ਜਾਂਦਾ ਪਸ਼ੂ, ਬੰਨ ਲਾ। ਰੰਗ ਪ੍ਰਿੰਟ ਕਰਮ ਵਾਲਾ ਚੰਗਾ ਗਾ ਤੇ ਬਾਕੀ ਜਾਂ ਇਹਨੂੰ ਫੀਡ ਫੂਡ ਪੈ ਕੇ ਵੱਡੀ ਬੱਚੀ ਤਿਆਰ ਹੋਣਾ ਤਾਂ ਉਦੋਂ ਨੂੰ ਜਿਹੜੀ ਗੱਲਬਾਤ ਹੋਰ ਬਣ ਜੂਗੀ।
ਰੰਗ ਪ੍ਰਿੰਟ ਦਾ ਬੜਾ ਚੰਗਾ ਹੈਗਾ। ਹਾਂ ਹਾਂ,
ਲੈ ਭਾਈ ਹੱਥ ਮੂਹਰੇ ਮਾੜਾ ਜਿਹਾ, ਲੈ ਇੱਥੋਂ ਨਿਗਾਹ ਮਾਰ ਲਈ ਥਣਾਂ 'ਚ।
ਚਾਰ ਹੀ ਥਾਣਾ,
ਹੂੰ, ਸੋਹਣੇ ਗੈਪ 'ਚ ਲੱਗੇ ਵੇ ਨਾ, ਸਹੀ ਆ। ਇਹ ਸੀ ਇੱਕ ਨੰਬਰ ਬੱਚੀ ਆਪਣੇ ਕੋਲੇ, ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ।
ਬਾਕੀ ਊਂ ਪੱਧਰ ਪੁੱਧਰਾ ਦੇਖ ਜਮਾਂ।
ਹੂੰ, ਸਹੀ ਆ। ਦੋ ਨੰਬਰ ਬੱਚੀ ਦੀ ਕਿੰਨੀ ਕੁ ਉਮਰ ਹੈ?
ਇਹਦੀ ਬਸ ਹੋਊਗੀ ਦਸ ਕੁ ਮਹੀਨਿਆਂ ਦੀ।
ਹੂੰ, ਇਹ ਲਾਲ ਚਿੱਟੀ ਆ ਗਈ ਨਾ।
ਇਹ ਐਰ ਸ਼ਹਿਰ ਚ ਆ ਗਈ।
ਹੂੰ, ਲੈ ਪਹਿਲਾਂ ਬੱਚੀ ਥਣ
ਇਹਦੀ ਝੋਲੀ ਝੋਲੀ ਬੜੀ ਚੰਗੀ ਹੈ ਬੱਸੀ ਦੀ।
ਝੋਲੀ ਬੜੀ ਬਾਕਮਾਲ ਨਾ, ਸਹੀ ਆ।
ਹਾਂ ਹਾਂ,
ਤੇ
ਬਾਕੀ ਮੂੰਹ ਮੱਥਾ ਬੜਾ ਚੰਗਾ ਦੇਖ, ਕੰਨ ਦੇਖੀ ਜਮਾਂ ਗੋਲ ਪਿਆ ਦੇ ਖੂੰਜਿਆਂ ਤਾਂ ਗਲਾਈ।
ਹੂੰ, ਕਿੰਨੀ ਇਹ ਕਿੰਨੀ ਕੁ ਉਮਰ ਦੀ ਆ?
ਦਸ ਕੁ ਮਹੀਨਿਆਂ ਦੀ ਆ।
ਇਹ ਦਸ ਕੁ ਦੀ ਆ, ਉਹ ਸੱਤ ਕੁ ਮਹੀਨਿਆਂ ਦਾ ਬੱਚਾ ਆ ਗਿਆ ਪਹਿਲਾਂ ਵਾਲਾ।
ਹਾਂ ਹਾਂ,
ਬਾਕੀ ਰਾਜੀ ਵਧੀਆ ਵਾ ਹਨਾ ਇਹ।
ਪੂਰਾ ਪਲਿਆ ਬੱਚਾ ਹੈਗਾ।
ਹੂੰ, ਪਹਿਲਾਂ ਵਾਲੀ ਬੱਚੀ ਥੋੜ੍ਹੀ ਵੱਧ ਰਾਜੀ ਆ, ਪਲੀ ਵੀ ਬੱਚੀ ਚੰਗੀ।
ਹਾਂ ਹਾਂ,
ਬਾਕੀ ਲੱਤਾਂ ਲੁੱਤਾਂ ਇਹਦੀਆਂ ਬੜੀਆਂ ਮਜ਼ਬੂਤ ਨੇਗੀਆਂ।
ਬਾਕੀ ਡੱਬ ਡਿਜ਼ਾਈਨ ਬਹੁਤ ਵਧੀਆ ਹੈਗਾ।
ਹਾਂ,
ਬਸ ਥੋੜਾ ਜਿਹਾ ਰੰਗ ਹੀ ਉਹ ਆਇਆ ਸ਼ਹਿਰ ਚੋਂ ਤਾਂ ਹੈ ਤੇ ਐਚ ਐਫ ਦੇ ਪੇਟੂ ਹੀ ਵੀ ਬੱਸੀ।
ਹਾਂ, ਐਚ ਐਫ ਦੇ ਬੇਟੋਂ ਹੀ ਆਈ ਹੋਊਗੀ।
ਹਾਂ ਹਾਂ ਹਾਂ।
ਤੇ ਬਾਕੀ ਜਿਹੜੀ ਸਭ ਤੋਂ ਵਧੀਆ ਗੱਲ ਹੁੰਦੀ ਹੈ ਬਾਈ ਦੀ, ਕਦੇ ਇਹ ਨਹੀਂ ਕਿਹਾ ਬਾਈ ਨੇ ਵੀ ਫਲਾਨੀ ਫਲਾਣੇ ਸੀਮਨ ਦੀ ਆ, ਕਿਉਂਕਿ ਇੱਕ ਤਾਂ ਉਸਨੂੰ ਕਲੀਅਰ ਹੀ ਵੀ ਬੱਚਿਆਂ ਤਾਂ ਅੱਜ ਕੱਲ੍ਹ ਸਾਰਿਆਂ ਟੀਕੇ ਦੀਆਂ।
ਨਾ ਨਾ, ਉਹ ਗੱਲ ਹੀ ਨਹੀਂ, ਆਪਾਂ ਝੂਠ ਨਹੀਂ ਮਾਰਨਾ, ਐਵੇਂ ਬਣਾ ਬਣਾ ਦੇਈ ਅੱਗੇ ਹੈ ਸਾਰੇ ਪ੍ਰਿੰਟ ਵਾਲੇ ਵਿੱਚ ਹੀ।
ਹਾਂ ਵੀ ਉੱਤੋਂ ਦੇਖਣ ਨੂੰ ਚੰਗੇ ਲੱਗਣੇ।
ਹਾਂ, ਜਿਹੜਾ ਮਰਜ਼ੀ ਸੀਮਣ ਦਾ ਬਣਾ ਦੇ, ਫੇਰ ਨਾਲੇ ਉਹਦੀ ਯਕੀਨ ਕਰ ਲੈਣਾ ਗਾਹਕਾਂ ਨੇ।
ਹਾਂ, ਯਕੀਨ ਬਾਅਦ ਦੀ ਕਰਦੇ ਹੈਗੇ।
ਹਾਂ ਹਾਂ, ਜਿਹੜਾ ਮਰਜ਼ੀ ਸੀਮਣ ਦਾ ਕਹਿ ਦੇ ਉਹਦੀ ਕਰ ਲੈਣਾ, ਪਰ ਸੱਚਾਈ ਤੇ ਬਹੁਤ ਘੱਟ ਚੱਲਦੇ ਆ।
ਹਾਂ, ਲੈ ਚੱਲ ਮੋੜ ਕੇ। ਹੂੰ, ਲੈ ਸੋਹਣੀ ਆ ਬੱਚੀ।
ਦੇਖ ਹੁਣ ਆਹ ਬੱਚੇ ਦਾ ਮੁੱਲ ਆ ਕੋਈ, ਕੰਨ ਦੇਖੀ ਕਿੰਨਾ ਚੰਗਾ ਲੱਗਿਆ ਵਾ।
ਸਹੀ ਥੋੜ੍ਹੇ ਟਾਈਮ 'ਚ ਹੀ ਮੰਨ ਲਾ ਇਹਦੇ ਇਹਦਾ ਪੰਜ ਚਾਰ ਮਹੀਨੇ ਸਾਂਭ ਕੇ ਵਧੀਆ ਟੀਕਾ ਭਰਾ ਲੂਗੀ ਨਾ।
ਹਾਂ ਹਾਂ,
ਠੀਕ ਆ ਵੀਰੇ, ਬੰਨ ਲਾ।
ਖੜਨੀ ਖੁੜਨੀ ਦੇਖ ਜਾਵਾਂ ਪੱਧਰ ਆ ਗਈ।
ਹੂੰ, ਸਹੀ ਆ, ਸਹੀ ਆ। ਨਹੀਂ ਬਾਕੀ ਥਾਣ ਥਾਂ ਝੋਲੀ ਬਹੁਤ ਚੰਗੀ ਆ ਬੱਚੀ ਦੀ। ਤੇ ਹੁਣ ਆ ਗਿਆ ਆਪਣੇ ਕੋਲੇ ਕੁਲਵਿੰਦਰ ਬੱਚੀ ਤਿੰਨ ਨੰਬਰ ਹਨਾ।
ਇਹ ਤਿੰਨ ਨੰਬਰ ਤੇ ਲੱਖੇ।
ਇਹ ਕਿੰਨੀ ਉਮਰ ਦੀ ਹੋਊਗੀ?
ਇਹ ਹੋਊਗੀ ਮੇਰੇ ਹਿਸਾਬ ਨਾਲ ਵੀ ਗਿਆਰਾਂ ਬਾਰਾਂ ਮਹੀਨਿਆਂ ਦੀ ਬੱਸੀ। ਹਾਂ ਹਾਂ, ਇਹ ਹੀਟ ਦੇ ਵਿੱਚ ਆਈ ਹੈ ਬੱਸੀ, ਥੋੜੀ ਛੇ ਬਈ ਭਾਲਦੀ ਆ।
ਲਗਭਗ ਸਾਲ ਦੀ ਕਹਿ ਸਕਦੇ ਆਂਗੇ। ਠੀਕ ਆ। ਹੂੰ, ਤਾਂ ਥੋੜੀ ਅੰਦਰੋਂ ਅੰਦਰੋਂ ਬਾਹਰੋਂ ਕਮਜ਼ੋਰ ਹੋਊ ਤਾਂ।
ਹਾਂ ਹਾਂ ਹਾਂ, ਆਦੇ ਆਦੇ ਧਾਰਾਂ ਦਿੱਤੀਆਂ ਮੈਂ ਨਿਸ਼ਾਨੀ ਆ।
ਹੂੰ ਹੂੰ ਲੈ ਥਾਣ ਦਿਖਾ ਦੀ ਨਾਲ ਦੀ ਨਾਲ ਆਪਾਂ।
ਹਾਂ ਹਾਂ, ਥਣ ਚਾਰ ਆ ਗਏ, ਬਾਹਲੀਆਂ ਚੰਗੀਆਂ ਝੋਲਾਂ ਦਾ।
ਝੋਲਾ ਬੜਾ ਵਾ ਸੋਹਣਾ ਨਾ। ਹੂੰ, ਜਿਵੇਂ ਗੱਭਣਾ ਹੁੰਦਾ ਬੱਚੀਆਂ ਐ ਝੋਲੀਆਂ ਨੇਗੀਆਂ।
ਹਾਂ ਹਾਂ,
ਸਹੀ ਆ। ਤੇ ਮੁੱਲ ਬਾੜੀ ਫਿਰ ਇਹਨਾਂ ਦੇ?
ਮੁੱਲ ਵਾੜੀ ਆਪਾਂ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਕਰ ਲਾਂਗੇ, ਉਹ ਐਵੇਂ ਵੱਧ ਆਪਾਂ ਮੁੱਲ ਹੀ ਨਹੀਂ ਕਰਨਾ ਵੀ ਐਵੇਂ ਚੜਾ ਦੇਗੇ ਇਹਨਾਂ ਨੂੰ ਪੈਂਤੀ ਪੈਂਤੀ ਹਜ਼ਾਰ ਦੀਆਂ, ਉਹ ਕੰਮ ਨਹੀਂ ਆਪਣਾ।
ਠੀਕ ਹੈ, ਜਾਇਜ਼ ਹੀ ਹੋਣਗੇ। ਹੂੰ, ਸਹੀ ਹੈ। ਹਾਂ ਹਾਂ, ਉਹ ਕੰਮ ਨਹੀਂ ਆ। ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਯਾਦ ਬਰੀਡ ਦਿਖਾ ਦੇ, ਕੰਨ ਦੇਖੀ ਜਮੀ ਛੋਟਾ ਜਿਹਾ ਲੱਗਿਆ ਵਾ।
ਬਾਜ ਬਾਜ ਜਾਂ ਮੁੱਲ ਹੀ ਹੋਊਗਾ। ਹੂੰ, ਸਹੀ ਆ।
ਬਾਕੀ ਖੜਨੀ ਖੁੜਨੀ ਦੇਖ, ਯਾਦ ਬਰੀਡ ਜਾਨ ਚ ਬੱਸੀ, ਬਸ ਦੋ ਮਹੀਨੇ ਸੇਵਾ ਭਾਲਦੀ ਹੈ, ਜਨਵਰੀ ਟੀਕਾ ਜਿਵੇਂ ਮਰਜ਼ੀ ਭਰਾ ਦੇ।
ਚੰਗੀ ਆ ਜਾਨ ਚ ਆ ਬੱਚੀ। ਠੀਕ। ਬਸ ਦੋ ਬਸ ਹਾਂ, ਉਹੀ ਇਹ ਦਸੰਬਰ ਚੱਲਣਾ ਹੈ ਤਾਂ ਜਨਵਰੀ ਫਰਵਰੀ ਦੇ ਵਿੱਚ ਵਿੱਚ ਟੀਕਾ ਲੈ ਲੂ ਇਹ।
ਹਾਂ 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 ਹਾਂ, ਜਨਵਰੀ ਚ ਲੈ ਲੂ, ਹੁਣ ਤੁਰੀ ਵੇ ਬੱਸੀ।
ਹੂੰ, ਤੇ ਸਿਆਲਾਂ 'ਚ ਹੀ ਨੇ। ਹਾਂ, ਮੂਹਰੇ ਸਿਆਲਾਂ 'ਚ ਇਹਨੇ ਸੂ ਪੈਣਾ ਹੈਗਾ। ਸਹੀ ਆ।
ਬਾਕੀ ਊਂ ਚੱਕਵੀਂ ਚੁੱਕਵੀਂ ਦੇਖ ਜਾਵਾਂ ਪੱਧਰਾ ਪਿੱਛੇ ਤੋਂ।
ਹੂੰ, ਸੋਹਣੀ ਆਹ ਚੀਜ਼ ਦੀ ਪੁੱਠੇ ਦੀ ਚੜਾਈ ਚੈੱਕ ਕਰ ਲਓ, ਡੇਢ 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 ਗਿੱਠ ਦੇ।
ਹਾਂ, ਚੜਾਈ ਚੜੂਈ ਦੇਖ, ਦੋ ਫੁੱਟ ਦੋ ਫੁੱਟ ਦੇ ਕਰੀਬ ਹੋਊ ਚੌੜੀ।
ਹਾਂ, ਇੱਥੋਂ ਬਹੁਤ ਹੈਗੀ।
ਹੂੰ,
ਠੀਕ ਆ ਵੀਰੇ। ਤੇ ਬਾਕੀ ਦੇਖੋ ਮਿੱਤਰ, ਤੁਹਾਡੀ ਸਾਂਭ ਸੰਭਾਲ ਹੈ ਜਾਂ ਇਹਨਾਂ ਦੇ ਕਰਮ ਨੇਗੇ ਵਿਚਾਰੇ ਨੇ ਕਿੱਧਰ ਨੂੰ ਜਾਣਾ ਇਹਨਾਂ ਨੇ।
ਬਾਕੀ ਹਾਂ, ਬਾਕੀ ਸੇਵਾ ਜੇ ਕੋਈ ਵੀਰ ਸੇਵਾ ਕਰ ਲੂਗਾ ਦੋ ਮਹੀਨੇ ਟੀਕਾ ਭਰਾ ਦੂਗਾ, ਜੇ ਕਿਸੇ ਨੇ ਕਰਨੀ ਨਹੀਂ ਉਹ ਚਾਹੇ ਦੋ ਸਾਲ ਖੜਾਈ ਰੱਖੇ।
ਗੱਲ ਸਾਂਭ ਹਾਂ, ਉਹੀ ਹੈ ਵੀ ਗੱਲ ਸਾਂਭ ਸੰਭਾਲ ਤੇ ਡਿਪੈਂਡ ਕਰਦੀ ਆ ਜਾਂ ਇਹਨਾਂ ਦੇ ਕਰਮਾਂ ਤੇ ਵੀ ਇਹਨਾਂ ਨੇ ਕਿੱਥੇ ਜਾ ਕੇ ਕੀ ਦਾਣਾ ਪਾਣੀ ਖਾਣਾ ਹੈ।
ਹਾਂ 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 ਹਾਂ, ਉਹ ਚਾਹੇ ਦੋ ਸਾਲ ਖੜਾਈ ਰੱਖੇ ਜਿਹੜੇ ਨੇ ਸੇਵਾ ਨਹੀਂ ਕਰਨੀ।
ਹਾਂ, ਲਾਸਟ ਆ ਗਈ ਆਪਣੇ ਕੋਲ ਚਾਰ ਨੰਬਰ ਹਨਾ।
ਹਾਂ, ਇਹ ਵੀ ਦੰਦੋਂ ਖੀਰੀ ਹੈ ਬੱਸੀ,
ਅੱਛਾ, ਇਹ ਕਿੰਨੀ ਕੁ ਉਮਰ ਦੀ ਆ?
ਇਹ ਹੋਊਗੀ ਚੌਦਾਂ ਕੁ ਮਹੀਨਿਆਂ ਦੀ।
ਇਹ ਸਵਾ ਕੁ ਸਾਲ ਦੀ ਹੈਗੀ।
ਹਾਂ, ਇਹਦਾ ਬਸ ਮਹੀਨੇ ਡੇਢ ਮਹੀਨੇ 'ਚ ਬਸ ਤਿਆਰੀ ਚ ਟੀਕੇ ਦੇ।
ਠੀਕ ਆ, ਠੀਕ ਆ।
ਬਾਕੀ ਝੋਲੀ ਦਿਖਾ ਦੇ, ਚਾਰ ਹੀ ਇਹਦੇ ਥਾਣਾ ਗੁਲਾਬੀ।
ਲੈ ਇੱਥੋਂ ਨਿਗਾਹ ਮਾਰ ਲਈ। ਹੂੰ, ਥਣ ਵਧੀਆ ਖੰਡਵੇਂ ਲੱਗੇ ਵੇ ਨਾ।
ਹਾਂ ਹਾਂ
ਸਵਾ ਕੁ ਸਾਲ ਦੀ ਆ ਮਿੱਤਰੋ ਬੱਚੀ, ਤੇ ਲਗਭਗ ਬਸ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਸਾਂਭ ਕੇ ਜਿਹੜਾ ਨੇ ਇਹ ਆਈ ਕਰਵਾ ਲੈਣੀ ਹੈਗੀ।
ਹਾਂ, ਕੋਈ ਨਿਸ਼ਾਨ ਵੀ ਨਹੀਂਗਾ। ਹਾਂ ਹਾਂ,
ਬਾਕੀ ਸਾਰਾ ਬੱਚਿਆਂ ਲੱਤਾਂ ਲੁੱਤਾਂ ਦੇਖ ਸਕਦੇ ਤੁਸੀਂ, ਸਿੱਧੀਆਂ ਖੜਮੇ।
ਜਮਾਂ ਸਿੱਧੀਆਂ। ਆਹ ਦੇਖ, ਆਹ ਚੀਜ਼ ਦੇਖ,
ਹਾਂ, ਮਜ਼ਬੂਤ ਨਹੀਂ ਆ। ਕਹਿਣ ਦਾ ਭਾਵ ਵੀ ਸਰੀਰ ਮਤਲਬ ਅੰਦਰੋਂ ਮਜ਼ਬੂਤ ਆ ਸਰੀਰ ਇਹਨਾਂ ਦਾ।
ਅੰਦਰੋਂ ਮਜ਼ਬੂਤ ਹੈ।
ਹਾਂ, ਐਵੇਂ ਜਿਵੇਂ ਫੀਡ ਪਾਵਾਂ ਤੇ ਇੱਥੇ ਇੱਥੋਂ ਹੀ ਤੁਰ ਪੈਣਾ ਇਹਨਾਂ ਨੇ।
ਹਾਂ ਹਾਂ, ਬਾਕੀ ਐਂ ਨੀ ਵੀ ਅੰਦਰ ਨੂੰ ਲੱਤਾਂ ਜੀਆਂ ਘੁੱਟਮੀਆਂ ਜੀਆਂ।
ਹਾਂ, ਬਾਹਲਾ ਕਮਜ਼ੋਰ ਨਹੀਂ। ਸਹੀ ਆ। ਹੂੰ,
ਬਾਕੀ ਪਲੀ ਵੀ ਹੈ ਬੱਸੀ ਪੂਰੀ,
ਠੀਕ ਆ ਵੀਰੇ। ਤੇ ਮੁੱਲ ਬਾਈ ਦੇ ਫੋਨ ਤੇ ਹੋਣਗੇ ਤੇ ਹੋਣਗੇ ਵਾਜਬ ਜੇ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ।
ਬਾਕੀ ਲੰਬੀ ਲੰਬੀ ਬਹੁਤ ਆ ਬੱਸੀ।
ਹੂੰ, ਲੰਬੀ ਵਧੀਆ, ਢੂਹੀ ਸਿੱਧੀ ਹੈਗੀ।
ਹਾਂ ਹਾਂ, ਜਮਾਂ ਪੱਧਰ ਐ ਨੀ ਵੀ ਤਾਹਾਂ ਤੋਂ ਚੱਕਵੀਂ ਆ।
ਹੂੰ, ਠੀਕ ਆ, ਬੰਦ ਵੀਰੇ। ਤਹਿਸੀਲ ਨੂੰ ਲੱਗ ਗਈ ਮਿੱਤਰੋ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਚਾਰ ਵੱਛੀਆਂ, ਚਾਰੇ ਖੀਰੀਆਂ। ਪਹਿਲੀ ਸੱਤ ਮਹੀਨੇ ਵਾਲੀ ਆ, ਦੂਜੀ ਦਸ ਮਹੀਨੇ ਵਾਲੀ ਆ, ਤੀਜੀ ਬਾਰਾਂ ਮਹੀਨਿਆਂ ਦੀ ਆ, ਚੌਥੀ ਚੌਦਾਂ ਮਹੀਨਿਆਂ ਦੀ ਆ। ਜੇ ਕਿਸੇ ਨੇ ਚਾਰੇ ਇਕੱਠਾਂ ਲੈ ਲੈਣਾ ਤਾਂ ਬਾਈ, ਹਾਂ, ਦੋ ਇੱਕ ਮਹੀਨੇ ਦੀ ਵਿੱਥ ਹੈ।
ਬਸ ਦੋ ਦੋ ਕੁ ਮਹੀਨਿਆਂ ਦੀ ਵਿੱਥ ਆ ਗਈ।
ਕੋਈ ਸਾਰਿਆਂ ਲਈ ਤਾਂ ਉਹੋ ਜਿਹਾ ਮਾਨਤਾਨ ਕਰ ਦੂ ਬਾਈ, ਕੱਲੀ ਕੱਲੀ ਲੈ ਕੇ ਤਾਂ ਉਹੋ ਜਿਹਾ ਮਾਨਤਾਨ ਹੋ ਜੂਗਾ, ਠੀਕ ਹੈ। ਤੇ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।